ਅੱਜ ਅਸੀਂ ਆਏ ਜੀ ਪਿੰਡ ਅੱਕਾਵਾਲੀ, ਤੁਹਾਨੂੰ ਦਿਖਾਵਾਂਗੇ ਪਿੰਡ ਅੱਕਾਵਾਲੀ। ਦੇਖ ਸਕਦੇ ਹੋ ਜੀ, ਇਹ ਪਿੰਡ ਦਾ ਟੋਭਾ ਗਾ, ਬਹੁਤ ਸੋਹਣਾ ਵਿਊ ਹੈਗਾ। ਤੇ ਤੁਹਾਨੂੰ ਦਿਖਾਵਾਂਗੇ ਪਿੰਡ ਦਾ ਪੁਰਾਣਾ ਦਰਵਾਜ਼ਾ, ਬਹੁਤ ਪੁਰਾਣਾ ਦਰਵਾਜ਼ਾ ਜੀ ਇਹ। ਇਹ ਪਿੰਡ ਦਾ ਟੋਭਾ ਗਾ। ਪਿੰਡ ਦੇ ਲੋਕ ਮੱਝਾਂ ਨਵਾਉਣ ਆਏ ਹੋਏ ਆ, ਦੇਖ ਸਕਦੇ ਹੋ ਤੁਸੀਂ। ਤੇ ਨਾਲ ਹੀ ਆ ਪਿੰਡ ਦਾ ਗੁਰੂ ਘਰ। ਅੱਗੇ ਤੁਸੀਂ ਦੇਖ ਸਕਦੇ ਹੋ ਗੇਟ ਆ, ਸਾਹਮਣੇ ਦੇਖ ਸਕਦੇ ਹੋ ਤੁਸੀਂ ਗੇਟ, ਇਹ ਪਿੰਡ ਦਾ ਗੁਰੂ ਘਰ ਆ ਜੀ। ਇੱਧਰਲੀ ਸਾਈਡ ਉਹ ਸਾਹਮਣੇ ਹੈਗਾ ਪਿੰਡ ਦਾ ਪੁਰਾਣਾ ਦਰਵਾਜ਼ਾ। ਇਹ ਹੈ ਜੀ ਪਿੰਡ ਦਾ ਪੁਰਾਣਾ ਦਰਵਾਜ਼ਾ, ਸਾਹਮਣੇ ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣਾ ਬਣਿਆ ਹੋਇਆ ਹੈਗਾ। ਤੁਹਾਨੂੰ ਦਿਖਾਉਣੇ ਹੈਗੇ ਅੱਜ ਪਿੰਡ ਦਾ ਪੁਰਾਣਾ ਦਰਵਾਜ਼ਾ। ਅੱਜ ਅਸੀਂ ਆਏ ਜੀ ਪਿੰਡ ਅੱਕਾਵਾਲੀ। ਦੇਖ ਸਕਦੇ ਹੋਗੇ ਕਾਫੀ ਪੁਰਾਣਾ ਦਰਵਾਜ਼ਾ ਹੈਗਾ ਜੀ ਇਹ। ਇਹ ਛੋਟੀ ਇੱਟ ਦਾ ਬਣਿਆ ਹੋਇਆ ਸਾਰਾ। ਉੱਪਰ ਤੁਸੀਂ ਸ਼ਤੀਰ ਦੇਖ ਸਕਦੇ ਹੋ, ਗਾਡਰਾਂ ਦੀ ਥਾਂ ਵਰਤੇ ਜਾਂਦੇ ਸੀ ਪੁਰਾਣੇ ਸਮਿਆਂ ਵਿੱਚ ਸ਼ਤੀਰ। ਬਹੁਤ ਸੋਹਣਾ ਬਣਿਆ ਹੋਇਆ ਹੈਗਾ। ਉਹਦੇ ਸਾਈਡ ਦੋਨੇ ਸਾਈਡਾਂ ਤੇ ਬਾਰੀਆਂ ਬਣੀਆਂ ਹੋਈਆਂ ਨੇ, ਉਹਨਾਂ ਤੇ ਡਿਜ਼ਾਈਨਿੰਗ ਕੀਤੀ ਹੋਈ ਆ ਗੋਲਾਕਾਰ ਦੀ, ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਸੋਹਣਾ ਬਣਿਆ ਹੋਇਆ ਹੈਗਾ। ਇਹ ਹੈ ਜੀ ਪਿੰਡ ਦਾ ਪੁਰਾਣਾ ਦਰਵਾਜ਼ਾ। ਜਦੋਂ ਅਸੀਂ ਪਿੰਡ ਵਿੱਚ ਐਂਟਰ ਹੁੰਦੇ ਹੈਗੇ ਤਾਂ ਇਹ ਦਰਵਾਜ਼ਾ ਬਣਿਆ ਹੋਇਆ ਹੈਗਾ, ਦੇਖ ਸਕਦੇ ਹੋ ਤੁਸੀਂ। ਇਹਦੀ ਬਾਅਦ ਵਿੱਚ ਛੱਤ ਚੇਂਜ ਕੀਤੀ ਹੋਈ ਹੈ। ਜਿਵੇਂ ਪੁਰਾਣੇ ਸਮੇਂ ਵਿੱਚ ਮਹਿਲ ਹੁੰਦੇ ਸੀ, ਉਹਨਾਂ ਵਿੱਚ ਬਾਰੀਆਂ ਹੁੰਦੀਆਂ ਸੀ ਗੋਲਾਕਾਰ ਦੀਆਂ, ਉਹਨਾਂ ਦਾ ਡਿਜ਼ਾਈਨ ਹੈਗਾ ਜੀ ਬਾਰੀਆਂ ਦਾ। ਪੁਰਾਣੇ ਸਮੇਂ ਜਿਹੜੇ ਦਰਵਾਜ਼ੇ ਬਣਾਏ ਜਾਂਦੇ ਸੀਗੇ, ਉਹਨਾਂ ਦੇ ਸੇਮ ਹੀ ਡਿਜ਼ਾਈਨ ਹੁੰਦੇ ਸੀਗੇ, ਗਲਾਈਆਂ ਵਗੈਰਾ ਹੁੰਦੀਆਂ ਸੀਗੀਆਂ। ਜਿਵੇਂ ਤੁਸੀਂ ਸਾਹਮਣੇ ਦੇਖ ਸਕਦੇ ਹੋ ਬਾਰੀਆਂ ਦੇ ਗਲਾਈਆਂ ਵਗੈਰਾ ਬਣੀਆਂ ਹੋਈਆਂ ਨੇ। ਹੁਣ ਦੇਖੋ ਵੀ ਇਹ ਬਣਿਆ ਗਾ ਉੱਨੀ ਸੌ ਅਠਵੰਜਾ ਵੇਲੇ ਦਾ।
ਸਾਰਾ ਪੁਰਾਣੀ ਇੱਟ ਦਾ ਬਣਿਆ ਹੋਇਆ ਜੀ। ਆਹ ਦੇਖੋ, ਇਹਦੀ ਛੱਤ ਬਦਲੀ ਹੋਈ ਆ। ਕਿਸੇ ਟਾਈਮ ਤੇ ਬਹੁਤ ਉੱਚਾ ਹੋਣਾ ਇਹ, ਸਿੱਧਾ ਹੱਥ ਲੱਗਦਾ। ਆਹ ਦੇਖੋ ਚੂਲਾਂ, ਵੱਡੇ ਗੇਟ ਹੁੰਦੇ ਜਿਹੜੇ ਪੁਰਾਣੇ। ਹਾਂ, ਲਿਖਾਇਆ ਪਿਆ ਵੀ ਸੰਨ ਉੱਨੀ ਸੌ ਸਤਾਸੀ, ਸਤਾਸੀ ਵੇਲੇ ਦਾ ਬਣਿਆ ਬਈ।
ਜੋ YouTube ਤੇ ਬੜੇ ਮਸ਼ਹੂਰ ਨੇ।
ਹੁਣ ਆਪਾਂ ਅੰਦਰਲੀ ਸਾਈਡੋਂ ਦਿਖਾ ਰਹੇ ਹਾਂ ਜੀ। ਦੋ ਗੇਟ ਬਣੇ ਹੋਏ ਆ, ਇੱਕ ਆਉਣ ਵਾਸਤੇ, ਇੱਕ ਜਾਣ ਵਾਸਤੇ। ਜਿਹੜੀਆਂ ਇਹ ਚੀਜ਼ਾਂ ਨੇ ਦਿਨੋਂ ਦਿਨ ਖਤਮ ਹੋ ਰਹੀਆਂ ਨੇ। ਇਹ ਪੰਜਾਬ ਦਾ ਵਿਰਸਾ ਹੈਗਾ ਜੀ ਪੁਰਾਣਾ, ਜਿਨ੍ਹਾਂ ਨੇ ਸਾਂਭ ਕੇ ਰੱਖਿਆ ਪਿੰਡਾਂ ਵਿੱਚ, ਉਹਨਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ। ਬਹੁਤ ਸੋਹਣਾ ਬਣਿਆ ਹੋਇਆ ਹੈਗਾ ਬਈ, ਪੁਰਾਣੀ ਇੱਕ ਯਾਦਗਾਰ ਪਿੰਡ ਦਿਆਂ ਨੇ ਸਾਂਭ ਕੇ ਰੱਖੀ ਆ, ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਇਸ ਯਾਦਗਾਰ ਨੂੰ ਦੇਖ ਸਕਣ। ਜਿਹੜੀਆਂ ਅੰਦਰ ਬਾਰੀਆਂ ਬਣੀਆਂ ਹੋਈਆਂ ਬਹੁਤ ਸੋਹਣੀਆਂ ਬਣੀਆਂ ਬਈ, ਇਹ ਦਰਵਾਜ਼ੇ ਨੂੰ ਇੱਕ ਨਵੀਂ ਦਿੱਖ ਦਿੰਦੀਆਂ ਨੇ। ਪੱਖੀ ਲੱਗੀ ਹੋਈ ਆ ਸਾਹਮਣੇ, ਤੁਸੀਂ ਦੇਖ ਸਕਦੇ ਹੋ ਬਈ, ਤਾਂ ਕਿ ਗਰਮੀ ਤੋਂ ਬਚਾਅ ਹੋ ਜੇ ਬੈਠਣ ਵਾਸਤੇ। ਸਾਡੀ ਵੀਡੀਓ ਲੱਗੀ ਵਧੀਆ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ ਤੇ ਕਮੈਂਟ ਕਰ ਦਿਓ, ਤਾਂ ਕਿ ਜੋ ਤੁਹਾਡੇ ਲਈ ਆਉਣ ਵਾਲੇ ਟਾਈਮ 'ਚ ਹੋਰ ਵੀ ਵਧੀਆ ਵੀਡੀਓ ਲੈ ਕੇ ਆ ਸਕੀਏ। ਧੰਨਵਾਦ।